ਹਾਂਜੀ, ਤੰਦੂਰ ਤਪਾ ਦਿੱਤਾ ਵਾ ਤੇ ਚੰਗੀ ਤਰ੍ਹਾਂ ਲਾਲ ਮਗੂਗਾ ਤੇ ਫੇਰ ਲਾਵਾਂਗੇ ਇਹਦੇ ਤੇ ਫੁਲਕੇ। ਅੱਜ ਬਹੁਤ ਟਾਈਮ ਹੋ ਗਿਆ ਸੀ ਫੁਲਕੇ ਲਾਇਆਂ ਨੂੰ, ਇਸ ਕਰਕੇ ਤੰਦੂਰ ਤਪਾ ਦਿੱਤਾ ਆ। ਤੇ ਆ ਇੱਥੇ ਗਮਲਾ ਰੱਖਿਆ ਹੋਇਆ ਸੀਗਾ ਤੇ ਵਿੱਚ ਗਮਲੇ ਤੇ ਪਾਣੀ ਪਾਇਆ, ਤੰਦੂਰ ਗਿੱਲਾ ਹੋ ਗਿਆ ਤੇ ਵੈਸੇ ਪੂਰੀ ਤਰ੍ਹਾਂ ਸੁੱਕਿਆ ਸੀਗਾ ਮੀਂਹਾਂ ਦਾ। ਇਹ ਹੈਗਾ ਆ ਦੁਬਈ ਦਾ ਆ, ਇਹਨੂੰ ਪਤਾ ਨਹੀਂ ਕੀ ਬੋਲਦੇ ਆ, ਸਾਨੂੰ ਗਿਫਟ ਦੇ ਵਿੱਚ ਮਿਲਿਆ ਸੀ, ਉੱਪਰ ਲਿਖਿਆ ਵੀ ਹੋਇਆ। ਇਹ ਸਾਨੂੰ ਗਿਫਟ ਦਿੱਤਾ ਸੀ ਕਿਸੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ, welcome to my YouTube family. ਅਸੀਂ ਸਭ ਠੀਕ ਠਾਕ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੰਦੂਰ ਤੇ ਫੁਲਕੇ ਲਾਉਂਗੀ। ਤੰਦੂਰ ਮੈਂ ਤਪਾ ਰੱਖਿਆ ਵਾ ਤੇ ਆਟਾ ਮੈਂ ਗੁੰਨ ਕੇ ਤੇ ਆਟਾ ਢੱਕ ਲਿਆ ਵਾ ਤੇ ਥੋੜਾ ਜਿਹਾ ਆਟਾ ਰਹਿ ਗਿਆ ਸੀਗਾ, ਇਹ ਰਾਤ ਦਾ ਚੁੱਕਿਆ ਹੋਇਆ, ਇਹ ਇਹਨੂੰ ਵੀ ਮੈਂ ਗੁੰਨ ਕੇ ਤਿਆਰ ਕਰੂੰਗੀ। ਤੇ ਇਹਦੇ ਉੱਤੇ ਮੈਂ ਪਾਇਆ ਹੋਇਆ ਵਾ ਇਸ ਤਰ੍ਹਾਂ ਸੁੱਕਾ ਆਟਾ, ਸੁੱਕਾ ਆਟਾ ਪਾਇਆ ਹੋਇਆ ਇਹਦੇ ਉੱਤੇ। ਤੇ ਇਹਦੇ ਨਾਲ ਜਿਹੜਾ ਆਪਾਂ ਫਰਿੱਜ 'ਚ ਜਦੋਂ ਰੱਖਦੇ ਆ ਤੇ ਇਹਨੂੰ ਉੱਤੇ ਸਿੱਕਰੀ ਨਹੀਂ ਆਉਂਦੀ ਹੈਗੀ। ਸਿੱਕਰੀ ਮਤਲਬ ਕਹਿ ਲਓ ਕਿ ਜਾਂ ਉੱਪਰੋਂ ਸੁੱਕ ਜਿਹਾ ਕਹਿ ਜਾਂਦਾ ਆ ਜਿਹੜਾ, ਉਹ ਨਹੀਂ ਸੁੱਕਦਾ ਹੈਗਾ ਬਿਲਕੁਲ। ਤੇ ਆਪਾਂ ਘਿਓ ਜਿਹੜਾ ਲਾਉਂਦੇ ਆ, ਘਿਓ ਆਪਾਂ ਖਾਣ ਨੂੰ ਫਿਰ ਪੇਟ 'ਚ ਜਾਂਦਾ ਆ ਤੇ ਨਹੀਂ ਚੰਗਾ ਹੁੰਦਾ, ਬੀਪੀ ਵਗੈਰਾ ਵੱਧ ਜਾਂਦਾ। ਤੇ ਇਸ ਤਰ੍ਹਾਂ ਸੁੱਕਾ ਆਟਾ ਪਾ ਦਿਓ ਉੱਤੇ ਮੋਟੀ ਮੋਟੀ ਪਰਤ ਤੇ ਖਰਾਬ ਵੀ ਨਹੀਂ ਹੁੰਦਾ ਤੇ ਆਟਾ ਵੀ ਠੀਕ ਤਰ੍ਹਾਂ ਰਹਿੰਦਾ ਵਾ। ਤੇ ਇਹਨੂੰ ਆਪਾਂ ਡਰਮੀ ਦੇ ਵਿੱਚ ਹੁਣ ਝਾੜ ਦਾਂਗੇ। ਹਾਂਜੀ, ਆਟਾ ਬਿਲਕੁਲ ਸਾਡਾ ਸਹੀ ਨਿਕਲਿਆ ਵਾ ਤੇ ਇੰਜ ਦਾ ਇੰਜ ਹੀ ਪੱਕ ਜੇਗਾ ਤੇ ਇਹ ਵੀ ਨਾਲ ਖੜਾਂਗੇ। ਥੋੜਾ ਜਿਹਾ ਆਪਾਂ ਗਿੱਲਾ ਹੱਥ ਲਾ ਕੇ ਤੇ ਇਹਨੂੰ ਕਰਾਂਗੇ, ਇਹ ਗੁੰਨ ਲਵਾਂਗੇ ਇੱਕ ਤਰ੍ਹਾਂ ਦਾ ਕਹਿ ਸਕਦੇ ਆ। ਤੇ ਕਾਫੀ ਵਧੀਆ ਰਹਿੰਦਾ ਇਸ ਤਰ੍ਹਾਂ ਆਟਾ ਰੱਖਣਾ। ਤੇ ਕਈ ਲੋਕ ਉੱਤੇ ਲਿਫਾਫਾ ਪਾਉਂਦੇ, ਕਈ ਲੋਕ ਉੱਤੇ ਕਵਰ ਜਿਹਾ ਦਿੰਦੇ ਆ, ਕਈ ਲੋਕ ਘਿਓ ਵੀ ਲਾਉਂਦੇ ਆ ਉੱਤੇ। ਤੇ ਮੈਂ ਤੇ ਸਿਰਫ ਸੁੱਕਾ ਆਟਾ ਹੀ ਉੱਤੇ ਪਾਉਂਦੀ ਹੁੰਦੀ, ਮੋਟਾ ਮੋਟਾ ਕਰਕੇ ਪਾ ਦੇਣਾ ਵਾ। ਤੇ ਸੁੱਕੇ ਆਟੇ ਦੇ ਨਾਲ ਉਹ ਸਿੱਕਰੀ ਜਿਹੀ ਨਹੀਂ ਜੰਮਦੀ, ਉੱਤੋਂ ਨਹੀਂ ਸੁੱਕਦਾ ਹੈਗਾ।
ਤੇ ਇਹੀ ਅੱਜ ਦਾ ਟਿਪਸ ਸੀ ਮੇਰੀ ਵੱਲੋਂ। ਤੇ ਹਰ ਇੱਕ ਬੰਦਾ ਸਿਆਣਾ ਹੁੰਦਾ ਆ, ਉਹਨੂੰ ਹਰ ਇੱਕ ਗੱਲ ਦਾ ਪਤਾ ਹੁੰਦਾ ਆ ਵੀ ਸਾਨੂੰ ਕਿਸ ਤਰ੍ਹਾਂ ਕਰਨਾ ਚਾਹੀਦਾ ਵਾ, ਕਿਸ ਤਰ੍ਹਾਂ ਆਪਾਂ ਕੋਈ ਵੀ ਕੰਮ ਕਰਨਾ ਵਾ। ਤੇ ਪਰ ਇੰਨਾ ਸਿਆਣਾ ਵੀ ਨਹੀਂ ਹੁੰਦਾ, ਕਿਉਂਕਿ ਬੰਦਾ ਜਿਹੜਾ ਸਾਰੀ ਉਮਰ ਜਿਹੜਾ ਵਾ ਸਿੱਖਦਾ ਹੀ ਰਹਿੰਦਾ ਵਾ ਜਦ ਤੱਕ ਜਿਉਂਦਾ ਆ। ਕਦੀ ਵਾਰ ਅਸੀਂ ਆਪਣੇ ਵੱਡਿਆਂ ਤੋਂ ਸਿੱਖਦੇ ਹਾਂ ਤੇ ਕਦੀ ਵਾਰ ਅਸੀਂ ਆਪਣੇ ਛੋਟੇ ਆਪਣੇ ਤੋਂ ਛੋਟਿਆਂ ਤੋਂ ਵੀ ਸਿੱਖ ਲੈਂਦੇ ਹਾਂ। ਤੇ ਸਾਰੀ ਉਮਰ ਸਿੱਖਦੇ ਹੀ ਰਹੀਦਾ ਵਾ। ਤੇ ਇਸੇ ਕਰਕੇ ਇੱਧਰ ਮੈਂ ਦੁੱਧ ਵੀ ਗਰਮ ਕਰ ਰੱਖਿਆ ਵਾ ਇਸ ਤਰ੍ਹਾਂ, ਤੇ ਉੱਤੇ ਮਲਾਈ ਵੀ ਆ ਗਈ ਆ। ਫਰਿੱਜ 'ਚ ਰੱਖਾਂਗੇ ਤੇ ਹੋਰ ਵੀ ਮਲਾਈ ਆ ਜਾਊਗੀ। ਇਹ ਗਾਂ ਦਾ ਦੁੱਧ ਵਾ। ਤੇ ਇੱਧਰ ਆਪਾਂ ਸਬਜ਼ੀ ਵੀ ਬਣਾ ਕੇ ਰੱਖ ਲਈ ਹੈ, ਗੋਭੀ ਦੀ ਸਬਜ਼ੀ ਹੈ। ਤੇ ਆਹ ਜਿਹੜਾ ਇਸ ਤਰ੍ਹਾਂ ਆਟਾ ਗੁੰਨ ਕੇ ਰੱਖਿਆ ਹੋਇਆ ਵਾ, ਤੇ ਇਸ ਤਰ੍ਹਾਂ ਆਪਾਂ ਸੁੱਕੇ ਆਟਾ ਉੱਤੇ ਪਾ ਦਿੱਤਾ ਸੀਗਾ, ਆਟੇ ਦੇ ਉੱਤੇ ਸੁੱਕਾ ਆਟਾ ਪਾ ਦਿੱਤਾ ਸੀਗਾ ਤੇ ਇਹ ਬਿਲਕੁਲ ਵਧੀਆ ਰਿਹਾ। ਤੇ ਇਸ ਤਰ੍ਹਾਂ ਆਟਾ ਗੁੰਨ ਕੇ ਤਿਆਰ ਕੀਤਾ। ਤੇ ਜਿਹੜੇ ਤੰਦੂਰ ਤੇ ਆਪਾਂ ਫੁਲਕੇ ਲਾਉਣੇ ਆ, ਉਹ ਆਟਾ ਜਿਹੜਾ ਸਾਨੂੰ ਕੁਛ ਜ਼ਿਆਦਾ ਗੁੰਨਣਾ ਪੈਂਦਾ ਵਾ, ਜ਼ਿਆਦਾ ਟਾਈਮ ਗੁੰਨਣਾ ਪੈਂਦਾ ਵਾ, ਤੇ ਫਿਰ ਉਹਦੀ ਰੋਟੀ ਮੁਲਾਇਮ ਤੇ ਕੂਲੀ ਪੱਕਦੀ ਆ।
ਆਹੋ, ਹੋ ਗਈ ਚਾਲੂ। ਹਾਂ। ਵੇਖ ਲਾ।
ਹਾਂਜੀ, ਰੋਟੀਆਂ ਮੈਂ ਲਾ ਲਈਆਂ ਵਾ ਤੇ ਬਾਕੀ ਪਕਾ ਕੇ ਰੱਖ ਲਈਆਂ ਵਾ, ਦੋ ਲਾਸਟ ਵਾਲੀਆਂ ਰਹਿੰਦੀਆਂ ਵਾ। ਇਹ ਵੀ ਸੇਕ ਕੇ ਤੇ ਫਿਰ ਰੋਟੀਆਂ ਸਾਡੀਆਂ ਹੋ ਜਾਣੀਆਂ ਰੈਡੀ ਤੰਦੂਰ ਵਾਲੀਆਂ। ਤੇ ਮੌਸਮ ਬਹੁਤ ਵਧੀਆ ਵਾ ਇਸ ਵੇਲੇ। ਤੇ ਮੀਨਾ ਹੋਣੀ ਖਾ ਪੀ ਕੇ ਬੈਠੀਆਂ ਵਾ, ਪਾਣੀ ਵੀ ਪੀ ਲਿਆ ਇਹਨਾਂ ਨੇ। ਤੇ ਧੂੰਆਂ ਇਸ ਤਰ੍ਹਾਂ ਲਾ ਛੱਡੀਦਾ ਲਾਗੇ ਨਿੱਕਾ ਨਿੱਕਾ, ਕਿਉਂਕਿ ਦਿਨੇ ਵੀ ਮੱਖੀਆਂ ਬਹੁਤ ਲੜਦੀਆਂ ਰਹਿੰਦੀਆਂ ਇਹਨਾਂ ਨੂੰ। ਤੇ ਭੂਟੋ ਬੈਠੀ ਆ ਆਰਾਮ ਦੇ ਨਾਲ। ਰੁੱਖਾਂ ਦੇ ਉੱਤੋਂ ਕਾਫੀ ਪੱਤੇ ਝੜ ਗਏ ਆ, ਕੋਈ ਕੋਈ ਥੋੜ੍ਹੇ ਥੋੜ੍ਹੇ ਪੱਤੇ ਰਹਿ ਗਏ। ਉਹ ਉੱਤੇ ਬੈਠਾ ਵਾ ਉੱਲੂ, ਉੱਲੂ ਵਿਖਾਉਣੇ ਦਾ ਨਹੀਂ। ਆ ਦੇਖੋ, ਇਹ ਵੀ ਥੱਲਿਓਂ ਜੋ ਕੀੜੇ ਮਕੌੜੇ ਹੁੰਦੇ ਫੜ ਕੇ ਖਾ ਲੈਂਦਾ, ਸੋਟਾ, ਸੱਪ, ਚੂਹਾ ਵਗੈਰਾ ਸਭ ਕੁਝ ਖਾਈ ਜਾਂਦਾ। ਤੇ ਵੈਸੇ ਇਹਨੂੰ ਆਪਾਂ ਮਿੱਤਰ ਪੰਛੀ ਵੀ ਕਹਿ ਸਕਦੇ ਹਾਂ। ਡਰ ਗਿਆ। ਤੇ ਇੱਧਰ ਅਸੀਂ ਪੱਠੇ ਕੁਤਰ ਕੇ ਰੱਖ ਲਏ ਆ ਭੂਟੋ ਹੋਣਾਂ ਵਾਸਤੇ। ਤੇ ਅੱਜ ਕੱਲ੍ਹ ਪੱਠੇ ਥੋੜ੍ਹੇ ਹੀ ਹੁੰਦੇ ਆ, ਕਿਉਂਕਿ ਛਟਾਲੇ ਛੋਟੇ ਛੋਟੇ ਹੁੰਦੇ ਆ ਤੇ ਥੋੜ੍ਹੇ ਜਿਹੇ ਬਾਸਮਤੀਆਂ ਵੱਢ ਕੇ ਤੇ ਇਸ ਤਰ੍ਹਾਂ ਪੱਠੇ ਜਿਹੜੇ ਤਿਆਰ ਕਰ ਲਈਦੇ ਤੇ ਖਾ ਖੂ ਲੈਂਦੇ ਆ। ਤੇ ਅੱਜ ਕੱਲ੍ਹ ਪੱਠਾ ਹਰ ਇੱਕ ਦੇ ਹੀ ਘੱਟ ਹੁੰਦਾ ਆ। ਮੈਂ ਸਬਜ਼ੀ ਗਰਮ ਕਰਕੇ ਰੱਖ ਲਈ ਆ ਤੇ ਹੁਣ ਮੈਂ ਪਾਉਣ ਲੱਗੀ ਆ ਰੋਟੀ। ਹਾਂਜੀ, ਸਬਜ਼ੀ ਸਾਡੀ ਆ ਹੋ ਗਈ ਗਰਮ। ਹੁਣ ਮੈਂ ਪਾਉਣ ਲੱਗੀ, ਪੂਰੀ ਤਰ੍ਹਾਂ ਗਰਮ ਹੋ ਗਈ ਹੈ। ਪਹਿਲਾਂ ਮੈਂ ਤੰਦੂਰ ਤੇ ਗਰਮ ਕਰਨ ਲੱਗੀ, ਫਿਰ ਮੈਂ ਕਿਹਾ ਕਿ ਚਲੋ ਤੰਦੂਰ ਤੇ ਥੋੜੀ ਵੇਟ ਕਰਨੀ ਪੈਣੀ ਆ ਤੇ ਜਲਦੀ ਰੋਟੀ ਖਾਣੀ ਹੈ। ਅੱਜ ਥੋੜਾ ਜਿਹਾ ਹੋ ਗਿਆ ਸਾਨੂੰ ਕਵੇਲਾ, ਇਸ ਕਰਕੇ ਮੈਂ ਜਲਦੀ ਜਲਦੀ ਗੈਸ ਤੇ ਤੱਤੀ ਕਰ ਲਈ ਆ। ਤੰਦੂਰ ਤੇ ਵੀ ਵਧੀਆ ਗਰਮ ਹੋ ਜਾਂਦੀ ਆ। ਹੁਣ ਮੈਂ ਪਾਉਣੀ ਇਹਦੇ ਵਿੱਚ ਸਬਜ਼ੀ ਗੋਭੀ ਦੀ। ਇਸ ਤਰ੍ਹਾਂ ਸਬਜ਼ੀ ਪਾ ਲਈ ਹੈ ਤੇ ਹੁਣ ਪਾਉਣੀ ਆ ਮੈਂ ਇਹਦੇ ਵਿੱਚ ਦਹੀਂ। ਦਹੀਂ ਵੀ ਕਾਫੀ ਵਧੀਆ ਬਣਿਆ ਵਾ ਫੁੱਟਾਂ ਵਾਲਾ, ਕਈ ਵਾਰੀ ਨਹੀਂ ਬਣਦਾ। ਸਾਡੀ ਗਾਂ ਦਾ ਦੁੱਧ ਬਹੁਤ ਵਧੀਆ ਤੇ ਸੰਘਣਾ ਦਹੀਂ ਦੁੱਧ ਵੀ ਵਧੀਆ ਵਾ ਤੇ ਦਹੀਂ ਵੀ ਵਧੀਆ ਬਣਦਾ ਸੰਘਣਾ ਸੰਘਣਾ। ਵਾਧਾ ਮੈਂ ਫਰਿੱਜ 'ਚ ਰੱਖ ਲੈਣੀ ਆ ਦਹੀਂ ਤੇ ਨਾਲ ਦੀ ਨਾਲ ਹੀ ਪਾਉਣੀ ਆ ਮੈਂ ਇਹਦੇ ਵਿੱਚ ਖੰਡ। ਕੋਈ ਦਹੀਂ ਦੇ ਵਿੱਚ ਖੰਡ ਪਾ ਕੇ ਖਾਣਾ ਪਸੰਦ ਕਰਦਾ ਤੇ ਕੋਈ ਮਿਰਚ ਮਸਾਲਾ ਤੇ ਲੂਣ ਪਾ ਕੇ ਖੰਡ ਖਾਣੀ ਪਸੰਦ ਕਰਦਾ ਹੈ। ਸਾਡੇ ਖੰਡ ਹੀ ਖਾਧੀ ਜਾਂਦੀ ਹੈ ਇਸ ਤਰ੍ਹਾਂ। ਹੁਣ ਮੈਂ ਵਿੱਚ ਰੱਖਦੀ ਹਾਂ ਰੋਟੀਆਂ। ਰੋਟੀਆਂ ਜਿਹੜੀਆਂ ਮੈਂ ਤੰਦੂਰ ਤੇ ਲਾ ਕੇ ਲਿਆਂਦੀਆਂ ਸੀਗੀਆਂ ਤੇ ਤੰਦੂਰ ਵੀ ਬਹੁਤ ਵਧੀਆ ਗਰਮ ਹੋ ਗਿਆ ਸੀ। ਮੀਂਹਾਂ ਤੋਂ ਬਾਅਦ ਮੈਂ ਇਸ ਵਾਰ ਹੀ ਗਰਮ ਕੀਤੀਆਂ ਵਾ, ਤਾਇਆ ਵਾ ਤੰਦੂਰ।
ਇਸ ਤਰ੍ਹਾਂ ਰੋਟੀ ਪਾ ਕੇ ਹੋ ਗਈ ਤਿਆਰ। ਤੰਦੂਰ ਦੇ ਤਾਜ਼ੇ ਤਾਜ਼ੇ ਲੱਥੇ ਫੁਲਕੇ, ਗੋਭੀ ਤੇ ਦਹੀਂ। ਤੇ ਇਸ ਤਰ੍ਹਾਂ ਮੈਂ ਸਬਜ਼ੀ ਵੀ ਗਰਮ ਕਰ ਰੱਖੀ ਹੈ ਇਸ ਤਰ੍ਹਾਂ, ਤੇ ਬਹੁਤ ਵਧੀਆ ਬਣੀ ਹੈ ਰੋਟੀ। ਹੁਣ ਮੈਂ ਤੁਹਾਨੂੰ ਅੱਗੋਂ ਇੱਥੋਂ ਨੇੜਿਓਂ ਵੀ ਵਿਖਾਉਣੀ ਆ। ਇਸ ਤਰ੍ਹਾਂ ਤੰਦੂਰ ਦੇ ਪੱਕੇ ਫੁਲਕੇ ਤੇ ਗੋਭੀ ਦੀ ਸਬਜ਼ੀ, ਦਹੀਂ। ਜੇ ਤੁਸੀਂ ਕਿਸੇ ਨੇ ਖਾਣੇ ਤੇ ਆ ਕੇ ਖਾ ਸਕਦੇ ਆ। ਤੇ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।